ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ। ਸੋ ਦੋਸਤੋ, ਯੂਕੇ ਦਾ ਲਾਟਰੀ ਵੀਜ਼ਾ ਸੀ ਜਿਹੜਾ, ਉਹਦਾ ਰਿਜ਼ਲਟ ਆ ਚੁੱਕਿਆ। ਰਿਜ਼ਲਟ ਕਿਵੇਂ ਆਇਆ? ਉਹ ਰਿਜ਼ਲਟ ਤੁਹਾਡੀਆਂ ਮੇਲਾਂ 'ਚ ਆਇਆ, ਕੋਈ ਲਿਸਟ ਨਹੀਂ ਆਈ ਹੈਗੀ ਕਿ ਤੁਸੀਂ ਲਿਸਟ 'ਚ ਜਾ ਕੇ ਚੈੱਕ ਕਰ ਲਓ। ਸੋ ਤੁਹਾਨੂੰ ਈਮੇਲ ਆਈ ਹੋਊਗੀ, ਜਿਹੜੀ ਤੁਸੀਂ ਈਮੇਲ ਭਰੀ ਹੋਈ ਸੀਗੀ, ਤੁਸੀਂ ਆਪਣੀ ਈਮੇਲ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਤੁਹਾਨੂੰ ਲਿਖਿਆ ਆਇਆ ਹੋਊਗਾ ਕਿ "You are successful in the ballot" ਜਾਂ ਫਿਰ ਲਿਖਿਆ ਹੋਊਗਾ ਕੰਗ੍ਰੈਚੁਲੇਸ਼ਨ ਇਹ ਕਰਕੇ। ਤੁਸੀਂ ਆ ਸਕਰੀਨ ਤੇ ਦੇਖ ਸਕਦੇ ਹੋ, "you are ਅਨਸਕਸੈਸਫੁਲ" ਐਦਾਂ ਲਿਖਿਆ ਹੋਊਗਾ। ਸੋ ਜਿਹੜੇ ਜਿਹੜੇ ਅ, ਵੀਰਾਂ ਭਰਾਵਾਂ ਦਾ ਵੀਜ਼ਾ ਲੱਗ ਚੁੱਕਿਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ, ਤੇ ਜਿਨ੍ਹਾਂ ਦਾ ਬਾਈ ਨਹੀਂ ਲੱਗਿਆ, hope for best of luck ਉਹਨਾਂ ਨੂੰ ਫॉर ਨੈਕਸਟ ਟਾਈਮ ਦੇ ਲਈ। ਦੋਸਤੋ, ਇਸ ਵੀਜ਼ੇ ਰਿਲੇਟਡ ਬਹੁਤ ਵੀਰਾਂ ਭਰਾਵਾਂ ਦੀਆਂ ਕੁਐਰੀਆਂ ਇਹ ਆ ਰਹੀਆਂ ਸੀ ਮੈਨੂੰ ਕਿ ਅਸੀਂ ਇਹਦੇ ਵਿੱਚ ਆਪਣਾ ਡਿਪੈਂਡੈਂਟ ਜਾਂ ਸਪਾਊਸ ਜਾਂ ਬੱਚਿਆਂ ਨੂੰ ਨਾਲ ਲੈ ਕੇ ਆ ਸਕਦੇ ਜਾਂ ਨਹੀਂ ਲੈ ਕੇ ਆ ਸਕਦੇ। ਸੋ ਬਾਈ ਦੇਖੋ, ਇਹ ਵੀਜ਼ਾ ਹੁੰਦਾ ਇੱਕ ਬੰਦੇ ਦਾ, ਸਿੰਗਲ ਪਰਸਨ ਦਾ ਵੀਜ਼ਾ ਹੁੰਦਾ। ਤੁਸੀਂ ਇੱਥੇ ਇਹਦੇ ਤੇ ਆਪਣਾ ਬੀਵੀ ਬੱਚਿਆਂ ਨੂੰ ਨਾਲ ਨਹੀਂ ਲਿਆ ਸਕਦੇ। ਹਾਂ, ਫਿਊਚਰ 'ਚ ਇਹ ਹੋ ਸਕਦਾ ਕਿ ਤੁਸੀਂ ਜਾਓ, ਇਹਨੂੰ ਅੱਗੇ ਜਾ ਕੇ ਸਵਿਚ ਕਰਵਾ ਲਓ, ਹਨਾ, ਸਪਾਂਸਰਸ਼ਿਪ ਵਾਲੇ ਵੀਜ਼ੇ 'ਚ ਕਰਵਾ ਲਓ, ਫਿਰ ਤੁਸੀਂ ਜਾ ਕੇ ਆਪਣੇ ਜਵਾਕਾਂ ਨੂੰ ਜਾਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ। ਫਿਲਹਾਲ ਇਹ ਤੁਹਾਡੇ ਇਕੱਲੇ ਦਾ ਵੀਜ਼ਾ, ਤੁਸੀਂ ਇਕੱਲੇ ਹੀ ਇਹਦੇ ਤੇ ਜਾਣਾ, ਠੀਕ ਆ। ਸੋ ਡੇਜ਼ ਦਿੱਤੇ ਜਾਣਗੇ, ਮੈਂ ਸਕਰੀਨ ਤੇ ਪਾ ਦਿੰਦਾ, ਮੇਰੇ ਖਿਆਲ 'ਚ ਨੱਬੇ ਦਿਨ ਹੁੰਦੇ ਨੇ। ਸੋ ਉਸ ਦਿਨਾਂ ਦੇ ਵਿੱਚ ਵੀ ਤੁਸੀਂ ਜਿਹੜੇ ਇਹਨਾਂ ਨੇ ਡਾਕੂਮੈਂਟ ਮੰਗੇ ਸੀਗੇ, ਉਹ ਡਾਕੂਮੈਂਟ ਪੇਸ਼ ਕਰਨੇ ਹੋਣਗੇ ਇਹਨਾਂ ਕੋਲ। ਚੈੱਕ ਕਰਨਗੇ ਕਿ ਤੁਸੀਂ ਜੈਨੂਅਨ ਹੋ ਜਾਂ ਨਹੀਂ ਜੈਨੂਅਨ, ਠੀਕ ਹੈ। ਕਿਉਂਕਿ ਇਹਦੇ ਵਿੱਚ ਅ, ਬਹੁਤ ਇਹ ਵੀ ਹੋਇਆ ਕਿ ਬਾਰ੍ਹਵੀਂ ਵਾਲਿਆਂ ਨੇ ਵੀ ਅਪਲਾਈ ਕਰਤਾ। ਸੋ ਜਿਹੜੇ ਵੀ ਅ, ਜਿਹਨਾਂ ਦਾ ਵੀਜ਼ਾ ਲੱਗ ਗਿਆ, ਸੋ ਉਹਨਾਂ ਨੂੰ ਹੁਣ ਆਪਣੇ ਡਾਕੂਮੈਂਟ ਸ਼ੋਅ ਕਰਨੇ ਪੈਣਗੇ। ਜਿਹੜੇ ਫੇਕ ਹੋਣਗੇ, ਉਹ ਵਿਚਾਰੇ ਉੱਥੇ ਹੀ ਰਹਿ ਜਾਣਗੇ ਹੁਣ, ਠੀਕ ਹੈ ਨਾ? ਸੋ ਮੈਂ ਤਾਂ ਹੀ ਕਹਿਣਾ ਨਾ ਬਾਈ, ਜੈਨੂਅਨ ਬੰਦਿਆਂ ਨੂੰ ਅਪਲਾਈ ਕਰਿਆ ਕਰੋ, ਠੀਕ ਹੈ। ਸੋ ਰਹੀ ਗੱਲ ਇਹਦੀ ਬਈ ਅਹ ਕਿ ਇਹ ਹੁਣ ਵੀਜ਼ਾ ਕਦੋਂ ਓਪਨ ਹੋਣਾ। ਸੋ ਬਾਈ, ਜਿਨ੍ਹਾਂ ਨੂੰ ਮੇਲ ਆਈ ਹੋਊਗੀ, ਉਹਨਾਂ ਨੇ ਦੇਖ ਹੀ ਲਿਆ ਹੋਊਗਾ ਕਿ ਦੋ ਹਜ਼ਾਰ ਪੱਚੀ ਚ ਨੈਕਸਟ ਟਾਈਮ ਤੁਸੀਂ ਅਪਲਾਈ ਕਰੋ। ਇਹਦਾ ਮਤਲਬ ਕਿ ਇਹ ਹੁਣ ਆਊਗਾ ਦਸੰਬਰ ਦੇ ਨੇੜੇ ਤੇੜੇ ਆਊਗਾ ਇਹ, ਠੀਕ ਹੈ, ਛੇ ਮਹੀਨੇ ਬਾਅਦ ਆਉਂਦਾ ਹੁੰਦਾ। ਸੋ ਆਪਣੀ ਅਹ, ਫਿਰ ਵੀ ਤੁਹਾਡਾ ਤੁਹਾਡੇ ਕੋਲ ਇੱਕ ਮੌ- ਮੌਕਾ ਹੋਰ ਹੈਗਾ, ਤੁਸੀਂ ਆਪਣਾ ਲੱਕ ਦੁਬਾਰਾ ਤੋਂ ਅਜਮਾ ਸਕੋ, ਹਨਾ। ਸੋ ਬੈਸਟ ਵਿਸ਼ਿਜ਼ ਸਾਰੇ ਵੀਰਾਂ ਭਰਾਵਾਂ ਨੂੰ ਤੇ ਪਾਤਰ ਨੇ ਉਹ ਸਾਰੇ ਜਿਨ੍ਹਾਂ ਦਾ ਵੈਲਟ ਦੇ ਵਿੱਚ ਨਾਮ ਹੋ ਗਿਆ, ਸਿਲੈਕਟ ਹੋ ਚੁੱਕੇ ਨੇ, ਠੀਕ ਆ। ਸੋ ਅਹ ਇੰਨਾ ਕਹਿੰਦਾ ਮੈਂ ਆਪਣੀ ਵੀਡੀਓ ਨੂੰ ਖਤਮ ਕਰਦਾ। ਜੇ ਤੁਹਾਡੀ ਕੋਈ ਹੋਰ ਕੁਐਰੀ ਹੈ ਕਿਸੇ ਵੀ ਚੀਜ਼ ਰਿਲੇਟਡ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਸੰਪਰਕ ਕਰ ਸਕਦੇ ਹੋ। ਇੰਸਟਾਗ੍ਰਾਮ ਦਾ ਜਿਹੜਾ ਲਿੰਕ ਆ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦਾ ਹੁੰਦਾ। Deep UK Updates ਤੁਸੀਂ ਸਰਚ ਵੀ ਕਰ ਸਕਦੇ ਹੋ ਇੰਸਟਾਗ੍ਰਾਮ ਤੇ, ਤੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਆਪਣੀ ਕੁਐਰੀ ਜਿਹੜੀ ਹੈ ਮੈਨੂੰ ਦੱਸ ਸਕਦੇ ਹੋ। ਤੇ ਮਿਲਾਂਗੇ ਅਗਲੀ ਵੀਡੀਓ 'ਚ ਦੋਸਤੋ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।